ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਗੱਬਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਰਜੀਤ ਸਿੰਘ ਨਾਂ ਜੀ, ਪਿੰਡ ਚੂਟੀਆਂ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9464469522।
ਦੋ ਨਗ ਆ ਜੀ?
ਹਾਂਜੀ, ਦੋ ਜੀ।
ਇੱਕ ਨੰਬਰ ਡੱਬੀ ਵੈੜ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਅੱਜ 4 ਦਿਨ ਹੋ ਗਏ ਆ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਜੀ ਮਗਰ, ਅਜੇ ਨਾੜੂਆ ਨਾਲ ਆ।
ਠੀਕ ਆ।
ਆਹ ਦੇਖੋ।
ਜੇਰ ਕੰਪਲੀਟ ਆ ਜੀ?
ਹਾਂਜੀ, ਜੇਰ ਕੰਪਲੀਟ ਆ ਜੀ।
ਠੀਕ ਆ। ਕਿੰਨਾ ਨੈਟ ਬੋਲਾ ਜੋਖ ਦਾਂਗੇ ਬਾਈ?
15-16 ਕਿਲੋ ਆ ਜੀ ਬੋਲਾ।
ਸਟਾਰਟਿੰਗ?
ਹਾਂਜੀ।
ਥਣਾਂ ਦੀ ਫੁੱਲ ਗਾਰੰਟੀ ਆ?
ਐਨ ਥਣ ਪੀੜ੍ਹੀ ਦੇ ਪਾਵਿਆਂ ਵਰਗੇ ਲੱਗੇ ਆ ਜੀ।
ਪਿਆ ਕੱਲਾ ਕੱਲਾ ਤੇ ਟੈਮਕਣਾ ਜਾਂ ਵੈਸੇ ਹੀ ਆ?
ਵੈਸੇ ਹੀ ਹੈ ਜੀ।
ਠੀਕ ਆ। ਬਾਕੀ ਹਨਾ ਰੰਗ ਪ੍ਰਿੰਟ ਪੂਰਾ ਹੀ ਚੰਗਾ ਆ ਗਿਆ ਤੇ 2
ਹਾਂਜੀ, 2 ਵੱਜ ਕੇ ਤੇ 5 ਮਿੰਟ ਹੋ ਗਏ ਜੀ।
ਹੋ ਗਏ ਆ। ਜੱਜਮੈਂਟ ਉਹ ਹਿਸਾਬ ਨਾਲ ਕਰਿਓ ਬਈ ਸ਼ਾਮ ਤੱਕ ਹਵਾਨੇ ਭਰੇ ਹੋਣੇ ਸੀ ਹਨਾ ਬਾਈ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ, ਠੰਡੀ ਸੀਲ ਦੀ ਗਾਰੰਟੀ ਹੈ ਜੀ?
ਮੈਂ ਨਾ ਜੀ ਐਨ ਪੈ ਜਾਓ ਭਾਵੇਂ ਦੋਵੇਂ ਪਾਸੇ ਬਹਿ ਕੇ ਚੋ ਲਓ।
ਤੋਰ ਕੇ ਦਿਖਾ ਦਿਓ ਜੀ। ਰੰਗ ਪ੍ਰਿੰਟ ਪੂਰਾ ਚੰਗਾ। ਕਿੰਨੀ ਬੋਲੀ ਦੱਸੀ ਸੀ ਬਾਈ?
15-16 ਕਿਲੋ ਜੀ।
15-16 ਕਿਲੋ ਬੋਲੀ ਤੋਂ ਸਟਾਰਟਿੰਗ ਆ। ਬੱਚਾ ਮਗਰ ਇਹਦੇ ਮੇਲ ਕਾਫ ਆ ਗਿਆ ਵੀਰੇ।
ਦੂਜੇ ਸੂਏ ਸੂਈ ਆ।
ਥਣਾਂ ਦੀ ਬਿਲਕੁਲ ਓਕੇ ਆ, ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਕੀ ਰੰਗ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਚੰਗੀ ਆ, ਫਿੱਟ ਫਿੱਟ ਲੇਵੇ ਦੀ ਆ ਹਨਾ ਬਾਈ।
ਮੋੜ ਲਿਆ।
ਮੋੜ ਲਿਆਓ ਜੀ ਬਸ, ਕੋਈ ਗੱਲ ਨਹੀਂ। ਸੀਮਨ ਵੀ ਚੰਗਾ ਲੱਗਿਆ ਸੀ, ਬੱਚਾ ਗੱਲ ਕਰ ਮੇਲ ਕਾਫ ਆ ਗਿਆ ਵੀਰੇ। ਬਾਕੀ ਠੰਡੀ ਸੀਲ ਦੀ, ਜੇਰ ਦੀ ਬਾਈ ਵੱਲੋਂ।
ਫੁੱਲ ਵੱਡੀ ਆ ਬਾਈ, ਐਨ ਜਮਾਂ।
ਕਿੰਨਾ ਕੱਢ ਜੂ ਬਾਈ ਦੁੱਧ?
ਦੁੱਧ ਸੇਵਾ ਦਾ ਜੀ, ਇਹ ਨਹੀਂ ਪਤਾ 24 ਕਿਲੋ ਦੇਵੇ, 25 ਦੇਵੇ, ਜਿੰਨਾ ਆਪਣੇ ਘਰੇ ਓਨਾ ਦੱਸਾਂਗੇ ਜੀ।
ਉਹ ਆਪਾਂ ਦਿਖਾ ਦਾਂਗੇ। ਜਾਇਜ਼ ਜੀ ਡਿਮਾਂਡ ਇਹਦੀ, ਜਾਇਜ਼ ਜਮਾ।
72,000 ਦੇ ਦਿਆਂਗੇ ਜੀ।
ਹੋ ਜੂ ਮਾੜਾ ਮੋਟਾ?
ਮਾਣ ਤਾਣ ਕਰ ਦਿਆਂਗੇ।
ਠੀਕ ਆ। 2 ਨੰਬਰ ਨਗ ਇਹਦਾ ਸੂਆ ਕਿੰਨਾ?
ਐਨ ਸੀਲ ਸਲਾਗਾ ਵੇਖ ਲਓ ਐ ਭਾਵੇਂ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ।
ਲੈ ਲਓ।
2 ਨੰਬਰ ਜੀ।
2 ਨੰਬਰ ਜੀ ਵੱਛੀ ਗੱਬਣ ਆ। ਅਜੇ ਲੈਂਦੀ ਆ, ਹਫਤਾ ਲੈ ਜੇ, 5 ਦਿਨ ਲੈ ਜੇ, 7 ਦਿਨ ਲੈ ਜੇ, ਸੀਲ ਸਲੱਗ ਬਹੁਤ ਆ ਜੀ, ਭਾਵੇਂ ਐਂ ਬਹਿ ਜਾ ਲੈ ਵੇਖੋ ਢਿੱਲਾ।
ਠੀਕ ਆ। ਥਣ ਭਾਂਡੇ ਦੀ ਪੂਰੀ ਸਾਫ ਆ ਹਨਾ।
ਵੇਖੋ ਇੱਧਰ ਢਿੱਲਾ। ਵੇਖੋ ਢਿੱਲਾ।
ਢਿੱਲ ਬਹੁਤ ਪਈ ਆ, ਰੰਗ ਪ੍ਰਿੰਟ ਪੂਰਾ।
ਹਾਂਜੀ।
ਦੁੱਧ ਪਿਆ ਦੇਣਾ ਨੇ ਮੱਝਾਂ ਵਰਗਾ।
ਐਨ ਸੀਲ ਸਲਾਗਾ ਜੀ, ਐ ਭਾਵੇਂ ਐਂ ਬਹਿ ਜਾ ਲੈ।
ਕਿੰਨਾ ਕੱਢ ਜੂ ਬਈ ਦੁੱਧ?
ਉਹਨਾਂ ਨੇ ਕਿਹਾ ਜੀ 14 ਕਿਲੋ ਹੀ ਪਹਿਲਣ ਤੇ ਚੋਇਆ, ਦੂਜੇ ਸੂਏ ਸੂਣੀ ਆ।
ਦੂਜੇ ਸੂਏ ਸੂਣੀ ਆ।
ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਵੀ। ਦੁੱਧ ਸੇਵਾ ਦਾ ਹੁੰਦਾ, ਪਹਿਲੇ ਸੂਏ 14 ਕਿਲੋ ਦੁੱਧ ਕੱਢਿਆ ਤੇ ਪਰ ਵੀਰੇ ਜਿਹੜਾ ਦੁੱਧ ਹੋਊਗਾ ਲਗਭਗ 5 ਫੈਟ ਵਾਲਾ ਹੋਊਗਾ।
ਆ ਲੈ
ਐ ਨਹੀਂਗਾ ਬਈ ਪਾਣੀ ਧਾਣੀ ਜਾਊ ਹਨਾ ਬਈ।
ਵੇਖ ਧਿਆਨ ਨਾਲ। ਮੱਝ ਵਰਗਾ ਦੁੱਧ ਹੋਊਗਾ ਜੀ।
ਮੱਝ ਵਰਗਾ ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ ਤੇ ਫੋੜ ਛਾਂ ਕਿਤੇ ਭੋਰਾ ਵੀ ਨਹੀਂ। ਜੇ ਜਮਾ ਤਿਆਰ ਦੀ ਆਪਾਂ ਵੀਡੀਓ ਪਾਉਂਦੇ ਤਾਂ ਗੱਲਬਾਤ ਵੀਰੇ ਦੀ ਹੋਰ ਹੀ ਹੋਣੀ ਸੀ। ਅੱਜ ਕੱਚੀ ਕੱਚੀ ਮਿਲ ਵੀ ਤੁਹਾਨੂੰ 5-10 ਹਜ਼ਾਰ ਸਸਤੀ ਜਾਣੀ ਆ।
ਮੋੜ ਲਾ।
ਤੇ ਇਹਦੀ ਅੱਜ ਦੀ ਡਿਮਾਂਡ ਜਾਇਜ਼ ਜੀ?
ਇਹ 52,000 ਦੇ ਦਾਂਗੇ ਜੀ।
ਜੋੜਾ ਲੈ ਜੇ ਜੀ ਕੋਈ।
ਮਾਣ ਤਾਣ ਕਰ ਦਿਆਂਗੇ।
ਠੀਕ ਆ ਜੀ, 52,000 ਰੁਪਏ ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ।
ਸੀਲ ਸਲੱਗ ਬਹੁਤ ਆ ਜੀ, ਵੇਖੋ ਇੱਧਰ ਢਿੱਲ।
ਠੰਡੀ ਸੀਲ ਇੰਨੀ ਆ ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਲੱਤ ਛੱਡ ਤਾਂ ਕਰਮ ਵਾਲੀ ਨੂੰ ਮਾਰਨੀ ਨਹੀਂ ਆਉਂਦੀ। ਤੇ ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।